ਕੰਮ ਹੈ ਜੀ। ਪਰਸੋਂ ਮਜ਼ਦੂਰ ਦਿਵਸ ਹੈ ਤੇ ਇਸ ਮਜ਼ਦੂਰ ਦਿਵਸ ਤੇ ਮੈਂ ਪਹਿਲਾਂ ਮਾਫੀ ਮੰਗਦਾ ਸਾਰਿਆਂ ਤੋਂ, ਕੋਈ ਮਾਈਂਡ ਨਾ ਕਰੇ। ਮਜ਼ਦੂਰ ਦਿਵਸ ਮਨਾਉਂਦੇ ਆ, ਉਸ ਦਿਨ ਸਿਰਫ ਤੇ ਸਿਰਫ ਸਰਕਾਰੀ ਅਦਾਰਿਆਂ ਵਿੱਚ ਜੋ ਹੁੰਦੇ ਆ, ਉੱਥੇ ਮਨਾਇਆ ਜਾਂਦਾ ਹੈ। ਜੋ ਅਸਲੀ ਮਜ਼ਦੂਰ ਹੁੰਦੇ ਹਨ, ਸੜਕਾਂ ਤੇ ਰੋਟੀ ਕੁੱਟ ਰਹੇ ਹੁੰਦੇ ਹਨ, ਖੇਤਾਂ ਵਿੱਚ ਬੈਠੇ ਹਨ ਜਾਂ ਹੋਰ ਬੈਠੇ ਹਨ, ਉਹਨਾਂ ਨੂੰ ਉਸ ਮਜ਼ਦੂਰ ਦਿਵਸ ਦਾ ਕੋਈ ਪਤਾ ਨਹੀਂ ਹੁੰਦਾ ਵੀ ਅੱਜ ਮਈ ਦਿਵਸ ਹੈ, ਅੱਜ ਮਈ ਮਜ਼ਦੂਰ ਦਿਨ ਹੈ। ਉਹ ਉਸ ਮਜ਼ਦੂਰ ਦਿਵਸ ਤੋਂ ਅਣਜਾਣ ਆਪਣੇ ਕੰਮਾਂ 'ਚ ਮਸਤ ਰਹਿੰਦੇ ਹਨ। ਮੈਂ ਇਹਦੇ 'ਚ ਇੱਕ ਖੁੱਲ੍ਹੀ ਕਵਿਤਾ ਲਿਖੀ ਹੈ। ਅੱਜ ਮਜ਼ਦੂਰ ਦਿਵਸ ਹੈ। ਧੰਨਵਾਦ। ਖੁੱਲ੍ਹੀ ਕਵਿਤਾ ਹੈ। ਅੱਜ ਮਜ਼ਦੂਰ ਦਿਵਸ ਹੈ। ਮਜ਼ਦੂਰ ਦਿਵਸ ਤੋਂ ਬੇਖਬਰ ਮਜ਼ਦੂਰ, ਮਜ਼ਦੂਰ ਦਿਵਸ ਤੋਂ ਬੇਖਬਰ ਮਜ਼ਦੂਰ ਦੁਕਾਨਾਂ, ਖੇਤਾਂ, ਘਰਾਂ ਵਿੱਚ ਮਜ਼ਦੂਰੀ ਕਰ ਰਹੇ ਹਨ। ਮਜ਼ਦੂਰ ਅੱਜ ਵੀ ਸਰਮਾਏਦਾਰਾਂ ਦਾ ਗੁਲਾਮ ਹੈ। ਮਜ਼ਦੂਰ ਅੱਜ ਵੀ ਸਰਮਾਏਦਾਰਾਂ ਦਾ ਗੁਲਾਮ ਹੈ। ਉਹਨੂੰ ਮੁਕਤੀ ਕਦੋਂ ਮਿਲੇਗੀ, ਇਹਦਾ ਕੋਈ ਪਤਾ ਨਹੀਂ। ਅੱਜ ਨਕਲੀ ਮਜ਼ਦੂਰ, ਮਾਫ਼ ਕਰਨਾ ਜੀ, ਜੋ ਅਸਲੀ ਮਜ਼ਦੂਰ ਹੈ, ਇਹ ਨਾ ਕਹਿਣ ਕਿ ਸਾਨੂੰ ਕਹਿੰਦੇ, ਅੱਜ ਨਕਲੀ ਮਜ਼ਦੂਰ ਮਜ਼ਦੂਰ ਦਿਵਸ ਮਨਾ ਰਹੇ ਹਨ ਅਤੇ ਮਨਾਉਂਦੇ ਰਹਿਣਗੇ। ਅਸਲੀ ਮਜ਼ਦੂਰ ਖੇਤਾਂ ਵਿੱਚ, ਘਰਾਂ ਵਿੱਚ, ਫੈਕਟਰੀਆਂ ਵਿੱਚ ਮਜ਼ਦੂਰੀ ਕਰਦੇ ਹਨ ਤੇ ਕਰਦੇ ਰਹਿਣਗੇ। ਸ਼ੁਕਰੀਆ ਜੀ। ਇੱਕ ਦੋ ਲਾਈਨਾਂ ਲਿਖੀਆਂ ਸੀ ਹੋਰ। ਖਤਰਾ। ਸਾਡੇ ਦੇਸ਼ ਦੇ ਨੇਤਾ ਕਹਿ ਰਹੇ ਹਨ, ਹਾਂਜੀ। ਸਾਡੇ ਦੇਸ਼ ਦੇ ਨੇਤਾ ਕਹਿ ਰਹੇ ਹਨ, ਦੇਸ਼ ਨੂੰ ਖਤਰਾ ਹੈ ਦੇਸ਼ ਵਿਰੋਧੀ ਤਾਕਤਾਂ ਤੋਂ। ਸਾਡੇ ਦੇਸ਼ ਦੇ ਨੇਤਾ ਕਹਿ ਰਹੇ ਹਨ, ਦੇਸ਼ ਨੂੰ ਖਤਰਾ ਹੈ ਦੇਸ਼ ਵਿਰੋਧੀ ਤਾਕਤਾਂ ਤੋਂ। ਧਰਮਾਂ ਦੇ ਠੇਕੇਦਾਰ ਕਹਿ ਰਹੇ ਹਨ, ਸਾਡੇ ਧਰਮਾਂ ਨੂੰ ਖਤਰਾ ਹੈ ਦੂਜੇ ਧਰਮਾਂ ਤੋਂ। ਪਰ ਅੱਜ ਤੱਕ ਕਿਸੇ ਵੀ, ਕਦੇ ਵੀ ਕਿਸੇ ਵੀ ਧਰਮ ਨੂੰ ਕਿਸੇ ਕੋਲੋਂ ਖਤਰਾ ਨਹੀਂ ਹੋਇਆ। ਪਰ ਅੱਜ ਤੱਕ ਕਦੇ ਵੀ ਕਿਸੇ ਵੀ ਧਰਮ ਨੂੰ ਕਿਸੇ ਵੀ ਕੋਲੋਂ ਖਤਰਾ ਨਹੀਂ ਹੋਇਆ। ਪਰ ਜਦੋਂ ਵੀ ਨੇਤਾਵਾਂ ਦੀਆਂ ਕੁਰਸੀਆਂ ਹਿਲਦੀਆਂ ਨੇ ਤਾਂ ਉਸ ਸਮੇਂ ਖਤਰਾ ਹੋ ਜਾਂਦਾ ਹੈ ਦੇਸ਼ ਨੂੰ, ਧਰਮ ਨੂੰ ਤੇ ਸਾਡੇ ਭਾਈਚਾਰੇ ਨੂੰ। ਧੰਨਵਾਦ, ਸ਼ੁਕਰੀਆ ਜੀ।
ਗੱਲ ਹੈ ਮਨ ਦੀ। ਮਨ ਹੈ ਇੱਕ ਹਵਾਈ ਘੋੜਾ, ਮਨ ਹੈ ਇੱਕ ਹਵਾਈ ਘੋੜਾ, ਲੰਬੀਆਂ ਦੌੜਾਂ ਭਰਦਾ। ਹਿਮਾਲਿਆ ਜਿਹੇ ਪਹਾੜ ਉੱਚੇ, ਪਲ ਦੇ ਵਿੱਚ ਹੈ ਚੜ੍ਹਦਾ। ਸੱਤ ਸਮੁੰਦਰਾਂ ਦਾ ਇਹ ਤਾਰੂ ਨਹੀਂ ਥਕਾਣ ਤੋਂ ਡਰਦਾ। ਗਿੰਨੀ ਬੁੱਕ ਵਿੱਚ ਨਾਉਂ ਨਹੀਂ ਇਹਦਾ, ਗਿੰਨੀ ਬੁੱਕ ਵਿੱਚ ਨਾਉਂ ਨਹੀਂ ਇਹਦਾ, ਪਰ ਲਿਖਤਾਂ ਸੋਹਲ ਦੀਆਂ ਰੱਖਦਾ। ਉਹ ਕੁਦਰਤ ਦੇ ਕਾਦਰ ਕਰਤੇ ਇਹਨੂੰ ਬਿਨ ਲਗਾਮੋਂ ਦੜਾਇਆ। ਕੁਦਰਤ ਦੇ ਕਾਦਰ ਕਰਤੇ ਇਹਨੂੰ ਬਿਨ ਲਗਾਮੋਂ ਦੜਾਇਆ। ਛੇ ਗੁਰੂਆਂ ਤੇ ਪੀਰ ਫਕੀਰਾਂ ਭੱਟਾਂ ਸੰਗਲ ਬੰਨ੍ਹ ਖੜ੍ਹਾਇਆ। ਸਿਫਤ ਸਲਾਹੁਤਾਂ ਰਚਨਹਾਰੇ ਦੀਆਂ ਲਿਖ ਲਿਖ ਰਾਗਾਂ ਚੋਂ ਗਵਾਇਆ। ਉਹ ਜਿਸ ਮਾਇਆ ਨੇ ਸਭ ਜੱਗ ਮੋਹਿਆ, ਜਿਸ ਮਾਇਆ ਨੇ ਸਭ ਜੱਗ ਮੋਹਿਆ, ਸੋਹਲ ਦਾਸੀ ਬਣਾ ਲੁੜਾਇਆ, ਇਹਨੂੰ ਲੂੜਿਆ ਹੈ। ਦੋ ਕਿਤਾਬਾਂ ਦੀ ਘੁੰਡ ਚੁਕਾਈ, ਦੋ ਕਿਤਾਬਾਂ ਦੀ ਘੁੰਡ ਚੁਕਾਈ, ਲੇਖਕ ਵਿਦਵਾਨਾਂ ਕਰਨੀ। ਕਲਸੀ ਸਾਹਿਬ ਸਿਰ ਦੀ ਛੱਤ, ਗੀਤ ਮੇਰੇ ਸਰਮਾਇਆ ਵਰਨੀ। ਲਾੜਿਆਂ ਦੇ ਨਾਲ ਜੰਝ ਲੇਖਕਾਂ, ਲਾੜਿਆਂ ਦੇ ਨਾਲ ਜੰਝ ਲੇਖਕਾਂ, ਪਾਣੀ ਵਾਰ ਨਜ਼ਰ ਬੰਨ੍ਹ ਧਰਨੀ। ਕੌਸ਼ਿਕ ਸਾਹਿਬ, ਪ੍ਰੋਫੈਸਰ ਦਲਬੀਰ ਸਿੰਘ ਜੀ, ਸਿਹਰਾ ਪੜ੍ਹ ਵਡਿਆਈ ਕਰਨੀ।
ਬਹੁਤ ਬਹੁਤ ਧੰਨਵਾਦ। ਰੀਤ ਆ ਜੀ। ਫਿਰੇ ਬਣਿਆ ਮਹਾਨ, ਜਾਨ ਨਾਲ ਹੈ ਜਹਾਨ। ਫਿਰੇ ਬਣਿਆ ਮਹਾਨ, ਜਾਨ ਨਾਲ ਹੈ ਜਹਾਨ। ਕਰੀ ਜਾਵੇਂ ਕਿਹੜੀ ਗੱਲ ਦਾ ਗਰੂਰ ਬੰਦਿਆ, ਅੱਗਾ ਆ ਗਿਆ ਏ ਨੇੜੇ, ਪਿੱਛਾ ਰਹਿ ਗਿਆ ਏ ਤੈਥੋਂ ਬੜੀ ਦੂਰ ਬੰਦਿਆ, ਅੱਗਾ ਆ ਗਿਆ ਏ ਨੇੜੇ। ਉਹਦੇ ਕੋਲੋਂ ਰਿਹਾ ਕਰ ਬੰਦਿਆ ਓਏ ਡਰ ਕੇ, ਇੱਕ ਦਿਨ ਬੈਠ ਜਾਵੇਂਗਾ ਤੂੰ ਬਾਜੀ ਹਾਰ ਕੇ। ਝੜ ਜਾਣਾ ਇਹ ਪਤਾ ਨਹੀਂ ਕਦੋਂ ਬੂਰ ਬੰਦਿਆ, ਅੱਗਾ ਆ ਗਿਆ ਏ ਨੇੜੇ, ਪਿੱਛਾ ਰਹਿ ਗਿਆ ਏ ਤੈਥੋਂ ਬੜੀ ਦੂਰ ਬੰਦਿਆ, ਓਏ ਅੱਗਾ ਆ ਗਿਆ ਏ ਨੇੜੇ।
ਐਵੇਂ ਰਹਿੰਦਾ ਨਿੱਕੀ ਨਿੱਕੀ ਗੱਲ ਉੱਤੇ ਲੜਦਾ, ਸਾਰਾ ਦਿਨ ਪੁੱਠੀਆਂ ਹੀ ਪਾੜਤਾਂ ਤੂੰ ਪੜ੍ਹਦਾ। ਵੇਖੀਂ ਸਾਰਿਆਂ ਨੂੰ ਜਾਵੇਂ ਘੂਰ ਘੂਰ ਬੰਦਿਆ ਓਏ, ਅੱਗਾ ਆ ਗਿਆ ਏ ਨੇੜੇ। ਪਿੱਛਾ ਰਹਿ ਗਿਆ ਏ ਤੈਥੋਂ ਬੜੀ ਦੂਰ ਬੰਦਿਆ ਓਏ, ਅੱਗਾ ਆ ਗਿਆ ਏ ਨੇੜੇ। ਕੱਲਾ ਕਿਤੇ ਬਹਿ ਕੇ ਕੁਝ ਸੋਚ ਤੇ ਵਿਚਾਰ ਲਈਂ, ਕੀਤਿਆਂ ਕੰਮਾਂ ਦੇ ਵੱਲ ਨਿਗਾਹ ਵੀ ਤੂੰ ਮਾਰ ਲਈਂ। ਹੋਇਆ ਫਿਰਦਾ ਏ ਬੜਾ ਤੂੰ ਮਸ਼ਹੂਰ ਬੰਦਿਆ ਓਏ, ਅੱਗਾ ਆਈ ਜਾਂਦਾ ਨੇੜੇ। ਪਿੱਛਾ ਰਹਿ ਗਿਆ ਏ ਤੈਥੋਂ ਬੜੀ ਦੂਰ ਬੰਦਿਆ ਓਏ, ਅੱਗਾ ਆ ਗਿਆ ਏ ਨੇੜੇ। ਜੋੜੇ ਜ਼ੋਰ ਰੁਪਈਏ ਤੇਰੇ ਕੰਮ ਨਹੀਂ ਆਉਣਗੇ, ਪਾਏ ਤੇਰੇ ਕੱਪੜੇ ਵੀ ਪਾੜ ਪਾੜ ਲਾਉਣਗੇ। ਤੇਰਾ ਪੁੱਛਣਾ ਨਹੀਂ ਕਿਸੇ ਨੇ ਕਸੂਰ ਬੰਦਿਆ ਓਏ, ਅੱਗਾ ਆਈ ਜਾਂਦਾ ਨੇੜੇ। ਪਿੱਛਾ ਰਹਿ ਗਿਆ ਏ ਤੈਥੋਂ ਬੜੀ ਦੂਰ ਬੰਦਿਆ ਓਏ, ਅੱਗਾ ਆ ਗਿਆ ਏ ਨੇੜੇ। ਨਿੰਦਿਆ ਤੇ ਚੁਗਲੀ ਨਸ਼ੇ ਤੋਂ ਪਾਸਾ ਵੱਟ ਕੇ, ਲੈ ਜਾ ਨੇਕੀ ਜਾਂਦਾ ਜਾਂਦਾ ਜੱਗ ਉੱਤੋਂ ਖੱਟ ਕੇ। ਜੱਸਾ ਫੇਰੂਕਿਆਂ ਦਾ ਲਿਖੂਗਾ ਜ਼ਰੂਰ ਬੰਦਿਆ ਓਏ, ਅੱਗਾ ਆਈ ਜਾਂਦਾ ਨੇੜੇ। ਪਿੱਛਾ ਰਹਿ ਗਿਆ ਏ ਤੈਥੋਂ ਬੜੀ ਦੂਰ ਬੰਦਿਆ ਓਏ, ਅੱਗਾ ਆ ਗਿਆ ਏ ਨੇੜੇ, ਅੱਗਾ ਆ ਗਿਆ ਏ ਨੇੜੇ, ਅੱਗਾ ਆ ਗਿਆ ਏ ਨੇੜੇ। ਧੰਨਵਾਦ।
ਬੇਸ਼ੱਕ ਤੁਸੀਂ 100% ਠੀਕ ਕਹਿੰਦੇ ਹੋ, ਪਰ ਭਾਰਤ ਸਰਕਾਰ ਦੀ ਨੀਤੀ ਅਤੇ ਸਿਆਸਤ ਦੇ ਗੰਦ ਅਤੇ ਭ੍ਰਿਸ਼ਟਾਚਾਰ, ਬੇਈਮਾਨੀ ਨੂੰ ਵੇਖ ਕੇ ਬੜੀ ਨਫ਼ਰਤ ਹੁੰਦੀ ਹੈ। ਅਸੀਂ ਆਜ਼ਾਦ ਹੋ ਕੇ ਵੀ ਉਪਰੋਕਤ ਬੁਰਾਈਆਂ ਦੇ ਗੁਲਾਮ ਹੋ ਕੇ ਰਹਿ ਗਏ ਹਾਂ। ਕਹਾਣੀ ਊਸ਼ਾ ਦੀ ਪਹਿਲੀ ਕਿਰਨ ਵਿੱਚ ਇੱਕ ਪ੍ਰਤੀਕਾਤਮਕ ਸਿਰਲੇਖ ਦੇ ਨਾਲ ਸਮਾਜ ਦੀ ਇੱਕ ਤਰਾਸਦੀ ਨੂੰ ਉਲੀਕਣ ਵਾਲੀ ਸਮਾਜ ਦਾ ਬਿੰਬ ਪੇਸ਼ ਕਰਦੀ ਹੈ।
ਨੂੰ ਵੱਡੀ ਵੱਡੀ ਕਲਾਸਾਂ ਹੁੰਦੀਆਂ ਨੇ ਇੰਜੀਨੀਅਰਿੰਗ ਦੀਆਂ, ਚੈਲੰਜ ਐਕਸੈਪਟ ਕੀਤਾ MBA ਦੀ ਕਲਾਸਿਸ ਨੂੰ, ਬਿਜ਼ਨਸ ਮੈਨੇਜਮੈਂਟ ਦੀਆਂ ਨੂੰ, ਔਰ ਕਾਮਯਾਬੀ ਨਾਲ ਉੱਥੇ ਨਿੱਤਰੇ ਤੇ ਸਾਡਾ ਵੀ ਮਾਣ ਰਹਿ ਗਿਆ ਵੀ ਕਿ ਅਸੀਂ ਇੱਕ ਬੰਦੇ ਨੂੰ ਚੁਣਿਆ। ਤੇ ਕਹਾਣੀਆਂ ਬਾਰੇ ਬਹੁਤ ਕੁਝ ਹੋ ਚੁੱਕਿਆ, ਹੁਣ ਸਮਾਂ ਵੀ ਜ਼ਿਆਦਾ ਹੈ ਤੇ ਚਾਹ ਵੀ ਤਿਆਰ ਹੋ ਰਹੀ ਹੈ, ਤੇ ਤੁਹਾਡਾ ਸਮਾਂ ਔਰ ਤੁਹਾਡੀ ਪੇਸ਼ੈਂਸ ਵੀ ਜ਼ਿਆਦਾ ਐਗਜ਼ਾਸਟ ਨਹੀਂ ਕਰਨੀ। ਤੇ ਮੈਂ ਇੱਕ ਇਹੋ ਜਿਹੇ ਵਿਅਕਤੀ ਨੂੰ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਿਹਾ ਉਸ ਦੇ ਜੋ ਕਿਤਾਬ ਹੈ ਗੀਤ ਮੇਰਾ ਸਰਮਾਇਆ, ਨਾਮ ਬੜਾ ਅਟਰੈਕਟਿਵ ਤੇ ਵਿਅਕਤੀ ਦਾ ਨਾਮ ਵੀ ਬੜਾ ਅਟਰੈਕਟਿਵ। ਤਿੰਨ ਚੀਜ਼ਾਂ ਤੁਹਾਡੇ ਸਾਹਮਣੇ ਆਉਣਗੀਆਂ। ਨਾਮ ਜਿਹੜਾ ਲੇਖਕ ਕਵੀ ਹੈ, ਇਹ ਚੀਮਾ ਸਾਹਿਬ ਨੇ ਜੀ ਸਾਡੇ ਪੈਨਸ਼ਨਰ ਦੇ ਪ੍ਰਧਾਨ ਨੇ। ਮੇਰੇ ਖਿਆਲ ਜਿੰਨਾ ਪੈਨਸ਼ਨਰ ਦਾ ਇਹਨਾਂ ਨੇ ਫਾਇਦਾ ਕੀਤਾ ਲੱਖਾਂ 'ਚ, ਸਾਨੂੰ ਸਾਰਿਆਂ ਨੂੰ ਅਮੀਰ ਕਰਤਾ ਸੀ। ਇਹਨਾਂ ਦੇ ਬਹੁਤ ਧੰਨਵਾਦੀ ਹਾਂ। ਉੱਥੇ ਆ ਜਾਓ।
ਇਹਨਾਂ ਦੀ ਸਰਪ੍ਰਸਤੀ।
ਸੋ ਮੈਂ ਦੱਸ ਰਿਹਾ ਸੀਗਾ ਕਿ ਇਹਨਾਂ ਦਾ ਨਾਮ ਹੈਗਾ ਸਤਪਾਲ ਸਿੰਘ, ਪਿੱਛੇ ਲਿਖਿਆ ਇਹਨਾਂ ਨੇ ਸੋਹਲ। ਸੋਹਲ ਦਾ ਮਤਲਬ ਹੁੰਦਾ ਹੈ ਸੋਹਲ, ਤੇ ਉਹਨੂੰ ਕੋਈ ਥੋੜ੍ਹਾ ਜਿਹਾ ਕਲਾਤਮਕ ਰੰਗ ਵੀ ਦੇ ਲਓ। ਤੇ ਜਿਹੜੀ ਚੀਜ਼ ਤੋਂ ਨਿਕਲ ਕੇ ਆਏ ਨੇ ਉਹ ਨੇ ਪੰਜਾਬ ਪੁਲਿਸ ਵਿੱਚ ਇੰਸਪੈਕਟਰ। ਦੇਖੋ ਕਿੰਨੀਆਂ ਚੀਜ਼ਾਂ ਦਾ ਸੁਮੇਲ। ਸਤਪਾਲ ਸਿੰਘ ਸੋਹਲ ਨੇ, ਪੰਜਾਬ ਪੁਲਿਸ ਚੋਂ ਆਏ ਨੇ। ਲਿਖਦੇ ਕੀ ਨੇ? ਗੀਤ। ਗੀਤ ਤੇ ਬਿਲਕੁਲ ਹੀ ਕੋਮਲ ਕਲਾ। ਤੇ ਪੰਜਾਬ ਪੁਲਿਸ ਵਾਲਾ ਜਿਹਨੇ ਸ਼ਾਮ ਨੂੰ ਹਰ ਬੰਦੇ ਨਾਲ ਮਿਲ ਕੇ ਸਵਾਏ ਗਾਲ ਦੇ ਗੱਲਬਾਤ ਕਰਨਾ, ਗੱਲ ਨਹੀਂ ਕਰਨੀ ਤੇ ਐਈ ਤਈ ਸੇਵਾ ਕਰਨੀ ਹੈ। ਤੇ ਮੈਂ ਇੱਕ ਅੱਧੇ ਥਾਣੇ 'ਚ ਮੈਨੂੰ ਜਾਣ ਦਾ ਮੌਕਾ ਮਿਲਿਆ, ਕਹਿੰਦੇ ਆਓ ਤੁਹਾਨੂੰ ਦਰਸ਼ਨ ਕਰਾਈਏ। ਤਾਂ ਮੇਰੇ ਤੋਂ ਪਹਿਲਾਂ ਕਿਸੇ ਹੋਰ ਦੇ ਦਰਸ਼ਨ ਕਰੀ ਜਾ ਰਹੇ ਸੀ। ਐਡਾ ਵੱਡਾ ਉਹਨਾਂ ਨੇ ਰੱਖਿਆ ਸੀਗਾ ਜਿਹਦੇ ਉੱਤੇ ਲਿਖਿਆ ਸੀ ਆਣ ਮਿਲੋ ਸੱਜਣਾ, ਉਹਦੇ ਨਾਲ ਉਹ ਸੇਵਾ ਕਰਦੇ ਸੀ ਬੰਦੇ ਦੀ। ਤੇ ਇੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਸਾਹਿਬ ਨੇ, ਉਹਨਾਂ ਨੂੰ ਕੁਝ ਅੱਤਵਾਦ ਦੇ ਦਿਨਾਂ 'ਚ ਐਵੇਂ ਪੁਲਿਸ ਫੜ ਕੇ ਲੈ ਗਈ ਤੇ ਉਹਨਾਂ ਨੂੰ ਸ਼ਾਮ ਨੂੰ ਉੱਥੇ ਬਿਠਾਈ ਰੱਖਿਆ। ਤੇ ਮੈਂ ਉਹਨਾਂ ਨੂੰ ਪੁੱਛ ਬੈਠਾ, ਮੈਂ ਕਿਹਾ ਤੁਹਾਨੂੰ ਉਹਦੇ ਨਾਲ ਕੀ, ਉੱਥੇ ਅੰਦਰ ਕੋਈ ਪੁਲਿਸ ਵਾਲਿਆਂ ਨੇ ਕੁਛ ਕਿਹਾ? ਕਹਿੰਦਾ ਕਿਹਾ ਤੇ ਕੁਛ ਨਹੀਂ, ਪਰ ਮੈਨੂੰ ਡਰ ਲੱਗੀ ਗਿਆ। ਮੈਂ ਕਿਹਾ ਤੁਹਾਨੂੰ ਕਿਉਂ ਡਰ ਲੱਗਾ ਗਿਆ? ਕਹਿੰਦਾ ਮੇਰੀ ਮੰਜੀ ਉੱਥੇ ਡਾਹ ਦਿੱਤੀ ਤੇ ਮੇਰੇ ਸਾਹਮਣੇ ਲਾਨ ਦੇ ਵਿੱਚ CIA staff ਵਿੱਚ ਥਾੜ ਥਾੜ ਥੱਪੜ ਥੱਪਾ ਜੀ ਤੇ ਸਭ ਕੁਝ ਚੱਲਦਾ ਸੀ। ਕਹਿੰਦਾ ਥੱਪੜ ਉਹਨੂੰ ਪੈਂਦੇ ਸੀ, ਦਰਦ ਮੈਨੂੰ ਮਹਿਸੂਸ ਹੁੰਦਾ। ਪਰ ਇੱਕ ਇਹੋ ਜਿਹੀ ਸ਼ਖਸੀਅਤ ਦੇ ਵਿੱਚ ਕੋਮਲਤਾ ਦੇ ਗੁਣ ਹੋਣੇ, ਗੀਤ ਉਹਨਾਂ ਦੇ ਵਿੱਚੋਂ ਸਿਰਜਣਾ ਹੋਣੀ, ਇਹ ਆਪਣੇ ਆਪ 'ਚ ਬਹੁਤ ਵੱਡੀ ਗੱਲ। ਅੱਜ ਮੈਂ ਇਹਨਾਂ ਦੀ ਡਿਫੈਂਸ ਵਿੱਚ ਬੋਲਣਾ। ਡਿਫੈਂਸ ਵਿੱਚ ਕੀ ਬੋਲਣਾ ਹੈ? ਬਈ ਕਿ ਇੱਕ ਇਹੋ ਜਿਹਾ ਇਨਸਾਨ ਜੇ ਫੌਜ ਵਿੱਚ ਰਹਿ ਕੇ, ਪੁਲਿਸ ਵਿੱਚ ਰਹਿ ਕੇ, ਡਿਫੈਂਸ ਸਰਵਿਸ ਵਿੱਚ ਰਹਿ ਕੇ ਕਵੀ ਤੇ ਲੇਖਕ ਬਣ ਸਕਦਾ ਹੈ, ਤੇ ਇਹ ਵੱਖਰੇ ਵੱਖਰੇ ਡੋਮੇਨ ਨੇ। ਇਹ ਨਹੀਂ ਹੈਗਾ ਕਿ ਮੈਂ ਹੁਣ ਪੁਲਿਸ ਵਾਲਾ ਤੇ ਕਵਿਤਾ ਆਈ, ਮੈਂ ਠਹਿਰ ਜਾਓ ਯਾਰ ਮੈਨੂੰ ਕਵਿਤਾ ਆਈ ਹੋਈ ਹੈ, ਕੋਈ ਇਹੋ ਜਿਹੀ ਗੱਲ ਨਹੀਂ। ਇਹ ਕਵਿਤਾ ਜਿਹੜੀ ਹੈ spontaneous overflow of powerful feeling, ਇੱਕ ਤੁਹਾਡੇ ਅੰਦਰੋਂ ਇੱਕ ਲਾਵਾ ਜਿਹਾ ਫੁੱਟਦਾ ਤੇ ਤੁਸੀਂ ਲਿਖ ਦਿੰਦੇ ਹੋ।
ਤੇ ਇਸ ਵਿਅਕਤੀ ਨੇ ਜਿੰਨੀਆਂ ਲਿਖੀਆਂ, ਮੈਂ ਉਹਦਾ ਜ਼ਿਕਰ ਕਰੂੰਗਾ। ਕਮਾਲ ਦੀ ਗੱਲ ਇਹ ਕੀਤੀ ਹੈ ਕਿ ਇਸ ਨੇ ਕਵਿਤਾ ਲਿਖੀ ਬੜੇ ਬੜੇ, ਮੈਂ ਇੱਕ ਗੁਰਬਾਣੀ ਦੀ ਲਾਈਨ ਤੇ ਸਾਰਾ ਹੀ ਘੁਮਾਉਣਾ ਆਪਣਾ ਪੇਪਰ ਜਿਹੜਾ। ਉਹ ਗੁਰਬਾਣੀ ਦੀ ਲਾਈਨ ਰਾਮਕਲੀ ਰਾਗ ਵਿੱਚ ਆਉਂਦੀ ਤੇ ਗੁਰੂ ਅਰਜਨ ਦੇਵ ਜੀ ਫਰਮਾਉਂਦੇ। ਗੁਰੂ ਅਰਜਨ ਦੇਵ ਜੀ ਕੀ ਫਰਮਾਉਂਦੇ? ਛੋਟੀ ਜਿਹੀ ਲਾਈਨ, ਮੈਂ ਬਹੁਤਾ ਵੱਡਾ ਗਿਆਨ ਨਹੀਂ ਦੇਣਾ। ਉਹ ਹੈਗਾ, ਹੋਂਦੀ ਕੋ ਕਹੋ ਅਣਹੋਂਦੀ ਹੀਰੀ। ਹੋਂਦੀ ਕੋ ਅਣਹੋਂਦੀ ਹੀਰੀ। ਇਹਦਾ ਕੀ ਮਤਲਬ? ਹੀਰੇ, ਇਹਦਾ ਮਤਲਬ ਕੀ ਹੈ? ਜਿਹੜੀ ਹੋਂਦੀ ਦਾ ਮਤਲਬ ਐਗਜ਼ਿਸਟੈਂਸ, ਅਣਹੋਂਦੀ ਮੀਨਸ ਜਿਹੜੀ ਐਗਜ਼ਿਸਟ ਨਹੀਂ ਕਰਦੀ। ਅਸੀਂ ਪੋਇਟ ਹਾਂ, ਪਰ ਪੋਇਟ ਦੇ ਇਰਦ ਗਿਰਦ ਹੋਰ ਇੰਨੇ ਸਾਰੇ ਅਸਰ ਨੇ ਜਿਹੜੇ ਉਹਦੀ ਐਗਜ਼ਿਸਟੈਂਸ ਨੂੰ ਕਮ ਨਹੀਂ ਕਰਦੇ। ਤੇ ਜਿਹੜੀ ਐਗਜ਼ਿਸਟੈਂਸ, ਸਾਰੇ ਦਾ ਸਾਰੀ ਵੈਸਟਰਨ ਫਿਲਾਸਫੀ ਸਾਰਤਰ ਤੋਂ ਲੈ ਕੇ ਕਿਰਕੇਗਾਰਡ ਤੱਕ ਇੱਕ ਗੱਲ ਤੇ ਫਿਰਦੀ ਹੈ। ਉਹ ਕੁਐਸ ਸਾਹਿਬ ਨੇ ਵੀ ਜ਼ਿਕਰ ਕੀਤਾ, ਐਗਜ਼ਿਸਟੈਂਸ਼ੀਅਲਿਜ਼ਮ ਤੇ ਫਿਰਦੀ। ਉਹ ਫਿਰਦੀ ਹੈ ਐਸੈਂਸ ਐਂਡ ਐਗਜ਼ਿਸਟੈਂਸ। ਐਗਜ਼ਿਸਟੈਂਸ ਹੈ ਜੇ ਐਸੈਂਸ ਹੋਏਗਾ, ਜੇ ਬੰਦੇ 'ਚ ਗੁਣ ਹੋਏਗਾ। ਜੇ ਉਹਦੇ 'ਚ ਗੁਣ ਨਹੀਂ, ਐਗਜ਼ਿਸਟੈਂਸ ਯੂਜ਼ਲੈਸ ਹੈ। ਸਾਡਾ ਪਸ਼ੂਆਂ ਵਰਗਾ ਜੀਵਨ, ਉਹ ਕੋਈ ਜੀਵਨ ਨਹੀਂ ਹੈਗਾ। ਤੇ ਆਪਣੇ ਜੀਵਨ ਨੂੰ ਸਾਰਥਿਕ ਬਣਾਉਣ ਵਾਸਤੇ ਕੁਛ ਨਾ ਕੁਛ ਸਾਨੂੰ ਕਰਨਾ ਪਏਗਾ। ਭਾਵੇਂ ਅਸੀਂ ਸਮਾਜ ਦਾ ਕੋਈ ਕੰਮ ਕਰੀਏ, ਭਾਵੇਂ ਅਸੀਂ ਕੋਈ ਸਿਰਜਣਾਤਮਕ।
ਮੇਰੇ ਨਾਲ ਜੋੜਦਾ, ਇਹ ਤੁਹਾਡਾ ਪਿਆਰ ਹੈ। ਤੇ ਮੈਂ ਵੀ ਹੁਣ ਇਸ ਵਕਤ ਮੇਰੀ ਉਮਰ 88 ਹੈ, 88, ਤੇ ਮੇਰੇ ਨਾਲ ਦੇ ਮੰਜਿਆਂ ਤੇ ਬੈਠੇ ਹੈ ਤੇ ਮੈਨੂੰ ਵੀ ਤੁਹਾਡਾ ਪਿਆਰ ਹੀ ਤੋਰੀ ਫਿਰਦਾ ਹੈ। ਤੇ ਨਹੀਂ ਤੇ ਖਬਰੇ ਮੈਂ ਵੀ ਚੜ੍ਹਾਈ ਕਰ ਜਾਂਦਾ, ਪਰ ਇਹ ਇਰਾਦਾ ਨਹੀਂ। ਉਹ ਜਿਵੇਂ ਮੈਂ ਅੱਗੇ ਆਖਿਆ ਕਿ ਮੇਰੇ ਨਾਂ ਵਾਲਾ ਫੌਜਾ ਸਿੰਘ, ਮੇਰਾ ਅਸਲੀ ਨਾਂ ਫੌਜਾ ਸਿੰਘ ਬਰਾੜ ਹੀ ਹੈ, ਤੁਹਾਨੂੰ ਪਤਾ ਹੀ। ਉਹਦੀ ਉਮਰ ਹੈਗੀ ਹੈ 115 ਸਾਲ। ਉਹ ਅੱਜ ਕੱਲ੍ਹ ਇੰਗਲੈਂਡ ਆ ਆਪਦੀਆਂ ਕੁੜੀਆਂ ਕੋਲੇ। ਉਹ ਜਦੋਂ ਕੁੜੀਆਂ ਉਹਨੇ ਮਲਕਾ ਨੇ ਬੁਲਾ ਲਿਆ ਘਰੇ, ਉਹ ਬੁਲਾਉਂਦੀ ਹੈ ਚੰਗੇ ਵਿਦਵਾਨਾਂ ਨੂੰ, ਕਵੀਆਂ ਨੂੰ, ਤੇ ਉਹ ਇੰਟਰਨੈਸ਼ਨਲ ਜੜਾ ਮਤਲਬ ਐਥਲੀਟ ਹੈ। ਕੁੜੀਆਂ ਕਹਿੰਦੀਆਂ, ਬਾਪੂ ਤੈਨੂੰ ਮਲਕਾ ਨੇ ਬੁਲਾਇਆ, ਉਹ ਤੇਰੇ ਨਾਲ ਹੱਥ ਮਿਲਾਊਗੀ, ਕਿਤੇ ਸਿਰ ਨਾ ਪਰੋਸਣ ਲੱਗ ਪਈ ਉਹਦਾ। ਇੱਕ ਗੱਲ ਮੈਂ ਇੱਕ ਵਾਰੀ ਮੈਂ ਉਹਦੀ ਇੰਟਰਵਿਊ ਸੁਣੀ, ਉਹਦੇ ਕਈ ਸਾਲ ਪਹਿਲਾਂ, ਮੈਂ ਉਦੋਂ ਅਮਰੀਕਾ ਗਿਆ ਹੋਇਆ ਸੀ, ਤੇ ਉਹ ਗੱਲ ਮੈਨੂੰ ਅਜੇ ਤੱਕ ਨਹੀਂ ਭੁੱਲੀ। ਉਹ ਕਹਿੰਦੇ, ਗੱਲ ਉਹ ਹੈ ਜਿਹੜੀ ਸਮਝ ਆ ਜਾਏ, ਗੱਲ ਉਹ ਹੈ ਜਿਹੜੀ ਸਮਝ ਆ ਜਾਏ, ਖੁਰਾਕ ਉਹ ਹੈ ਜਿਹੜੀ ਹਜਮ ਹੋ ਜਾਏ। ਗੱਲਾਂ ਦੋਵੇਂ ਕੰਮ ਦੀਆਂ। ਮੇਰਾ ਮਤਲਬ ਇਹ ਹੈ ਕਿ ਉਹ ਗੱਲ ਸਾਡੇ ਲਿਖਾਰੀਆਂ ਤੇ ਵੀ ਸਮਝ ਆਉਂਦੀ ਹੈ। ਅਸੀਂ ਗੱਲ ਕਰਦੇ ਜੇ ਸਮਝ ਹੀ ਨਹੀਂ ਆਉਂਦੀ ਤੇ ਕਵਿਤਾ ਲਿਖਦੇ ਸਮਝ ਨਹੀਂ ਆਉਂਦੀ ਤੇ ਫਿਰ ਉਹਦਾ ਫਾਇਦਾ ਕੋਈ ਨਹੀਂ ਗਾ। ਜੇ ਸਮਝ ਆਊ ਤੇ ਉਹਦਾ ਅਸਰ ਵੀ ਹੋਊਗਾ।
ਅਸੀਂ ਸਾਰੇ, ਤੁਸੀਂ ਸਾਰੇ ਹੀ ਲੇਖਕ ਹੋ। ਫਰਕ ਇੰਨਾ ਹੁੰਦਾ ਕਿ ਕੋਈ ਲਿਖ ਦਿੰਦਾ ਤੇ ਕਿਸੇ ਦੇ ਦਿਲ 'ਚ ਰਹਿ ਜਾਂਦੀ ਹੈ, ਤੇ ਨਹੀਂ ਤਾਂ ਬਾਥਰੂਮ ਸਿੰਗਰ ਤਾਂ ਹੁੰਦੇ ਹੀ ਸਾਰੇ, ਉਹ ਤਾਂ ਸਾਰੇ ਹੀ ਹੁੰਦੇ ਆ। ਤੁਸੀਂ ਸਾਰੇ ਬੜੇ ਵਧਾਈ ਦੇ ਪਾਤਰ ਹੋ ਤੇ ਕਵਿਤਾਵਾਂ ਬਹੁਤ ਹੋਈਆਂ, ਵਿਚਾਰ ਬਹੁਤ ਸਾਂਝੇ ਹੋਏ। ਮੈਂ ਵਧਾਈ ਦਿੰਦਾ ਆਪਣੇ ਛੋਟੇ ਵੀਰ ਲਾਲ ਸਿੰਘ ਕਲਸੀ ਨੂੰ। ਔਰ ਲਾਲ ਸਿੰਘ ਕਲਸੀ ਦੀ ਮੈਂ ਸਿਫਤ ਕੀ ਕਰਾਂ ਕਿ 40 ਸਾਲ ਤੋਂ ਵੀ ਜ਼ਿਆਦਾ ਇਹ ਸਾਹਿਤ ਸਭਾ ਦੇ ਮੋਢੀ ਹੈ, ਲੀਡਰ ਹੈ ਸਾਡੇ, ਔਰ ਹਰ ਵੇਲੇ 'ਚ ਇਹਨਾਂ ਲਿਖਿਆ, ਕਵਿਤਾ ਵੀ ਲਿਖਦੇ ਆ, ਲੇਕਿਨ ਜੋ ਇਹਨਾਂ ਨੂੰ ਕਹਾਣੀ ਉੱਤੇ ਤੇ ਨਾਵਲ ਉੱਤੇ ਇਹਨਾਂ ਦਾ ਜੋ, ਤੁਸੀਂ ਕੀ ਨੇ ਪ੍ਰੋਫੈਸਰ ਸਾਹਿਬ, ਹਾਂ, ਜੋ ਇਹਨਾਂ ਦਾ ਉਸ 'ਤੇ ਮਹਾਰਤ ਹੈ, ਉਹ ਕਵਿਤਾ 'ਚ ਅਜੇ ਹੌਲੀ ਹੌਲੀ ਫਿਰ ਹੋਊਗੀ। ਤੇ ਬਾਕੀ ਜਿਹੜੀ ਇਹ ਕਿਤਾਬ ਹੈ, ਬਹੁਤ ਸੋਹਣੀ ਕਿਤਾਬ ਹੈ, ਤੇ ਜਿਹੜੀ ਇਹਨਾਂ ਦੀ ਪ੍ਰਤੀਨਿਧੀ ਕਹਾਣੀ ਹੈ ਸਿਰ ਦੀ ਛੱਤ, ਉਸ ਨੂੰ ਪੜ੍ਹ ਕੇ ਮੈਨੂੰ ਇਉਂ ਲੱਗਾ ਮੰਟੋ ਯਾਦ ਆ ਗਿਆ। ਮੰਟੋ ਨੇ ਇਹੋ ਜਿਹੀਆਂ ਕਹਾਣੀਆਂ ਬਹੁਤ ਲਿਖੀਆਂ। ਮੰਟੋ ਉਰਦੂ ਸਾਹਿਤ ਵਿੱਚ ਬਹੁਤ ਵੱਡਾ ਨਾਂ ਹੈ, ਔਰ ਤੁਹਾਨੂੰ ਸ਼ਾਇਦ ਇਹ ਵੀ ਪਤਾ ਹੋਊਗਾ ਕਿ ਮੰਟੋ ਵੀ ਪੰਜਾਬੀ ਸੀ, ਸਮਰਾਲੇ ਦਾ ਰਹਿਣ ਵਾਲਾ ਸੀ, ਸਮਰਾਲੇ। ਤੇ ਮੰਟੋ ਦੀਆਂ ਕਹਾਣੀਆਂ 'ਤੇ ਇੰਨੀ ਇੰਨੀ ਚਰਚਾ ਹੋਈ, ਚਰਚਾ ਕੀ ਹੋਈ, ਪਰ ਕੇਸ ਬੜੇ ਕੀਤੇ। ਉਹ ਬਹੁਤ ਨਿਡਰ ਬੰਦਾ ਸੀ, ਔਰ ਉਹ 'ਤੇ ਜਿਹੜਾ ਕੋਈ ਮਰਜ਼ੀ ਕੇਸ ਕਰਾ ਦਿੰਦਾ ਸੀ, ਉਹ ਪਰਵਾਹ ਨਹੀਂ ਕੀਤੀ ਮਾਂ ਦੇ ਪੁੱਤ ਨੇ। ਅਸਲ ਪੰਜਾਬੀ ਸੀ ਉਹ। ਗੱਲਾਂ ਬਹੁਤ ਨੇ ਤੇ ਮੈਂ ਮੇਰੇ ਕਰਨ ਜੋਗੀ ਤਾਂ ਗੱਲ ਨਹੀਂ ਰਹੀ, ਫਿਰ ਵੀ ਮੈਂ ਇੱਕ ਦੋ ਸ਼ੇਰ ਆਪਣੇ ਸੁਣਾਊਂਗਾ ਤੇ ਇੱਕ ਦੋ ਹੋਰ ਸੱਜਣਾਂ ਦੇ। ਸਾਦਗੀ ਵਿੱਚ ਜੋ ਮਜ਼ਾ ਹੈ, ਸਾਦਗੀ ਵਿੱਚ ਜੋ ਮਜ਼ਾ ਹੈ, ਸ਼ੋਖੀਆਂ ਨੂੰ ਕੀ ਪਤਾ ਹੈ। ਸਾਦਗੀ, ਇਹ ਮੇਰਾ ਆਪਣਾ ਸ਼ੇਰ ਹੈ। ਸਾਦਗੀ ਵਿੱਚ ਜੋ ਮਜ਼ਾ ਹੈ, ਸ਼ੋਖੀਆਂ ਨੂੰ ਕੀ ਪਤਾ ਹੈ। ਇਹ ਮੇਰਾ ਸ਼ੇਰ ਹੈ, ਇਹ ਮੁਹਾਵਰਾ ਬਣ ਗਿਆ। ਤੇ ਮੁੰਡੇ ਕੁੜੀਆਂ ਜਿਹੜੇ ਪੜ੍ਹ ਕੇ ਸਾਡੇ ਕੋਲ ਬਾਹਰ ਚਲੇ ਗਏ, ਜਦੋਂ ਆਉਂਦੇ ਆ ਉਹ ਮਿਲਣਗੇ, ਕਹਿਣਗੇ ਅੰਕਲ ਜੀ ਉਹ ਸ਼ੇਰ ਸਾਨੂੰ ਜ਼ਰੂਰ ਸੁਣਾਓ। ਕਈ ਸਕੂਲਾਂ ਦੀਆਂ ਕੰਧਾਂ 'ਤੇ ਵੀ ਲਿਖਿਆ ਗਿਆ। ਹੋਰ ਸੁਣੋ, ਅਸੀਂ ਸਭ ਕੁਝ ਦਾਅ 'ਤੇ ਲਾ ਦਿੱਤਾ, ਅਸੀਂ ਸਭ ਕੁਝ ਦਾਅ 'ਤੇ ਲਾ ਦਿੱਤਾ, ਨਾ ਰੱਖਿਆ ਲੁੱਕ ਲਪੇਟ ਕੋਈ। ਅਸੀਂ ਸਭ ਕੁਝ ਦਾਅ 'ਤੇ ਲਾ ਦਿੱਤਾ, ਨਾ ਰੱਖਿਆ ਲੁੱਕ ਲਪੇਟ ਕੋਈ। ਇਹ ਤਾਂ ਹੁਣ ਵੱਸ ਤੁਹਾਡੇ ਹੈ ਕਿ ਕਿੱਥੋਂ ਤੀਕ ਨਿਭਾਉਂਦੇ ਹੋ। ਇਹ ਤਾਂ ਹੁਣ ਵੱਸ ਤੁਹਾਡੇ ਹੈ ਕਿ ਕਿੱਥੋਂ ਤੀਕ ਨਿਭਾਉਂਦੇ ਹੋ। ਹੋਰ ਇੱਕ ਸ਼ੇਰ ਮੈਨੂੰ ਗੁਰਮੁਖ ਸਿੰਘ ਮੁਸਾਫਰ ਦਾ ਚੇਤੇ ਆ ਗਿਆ ਕਿ ਥੋੜ੍ਹਾ ਰੋਮਾਂਟਿਕ ਹੈ, ਤੇ ਰੋਮਾਂਟਿਕ ਤੁਸੀਂ ਸਾਰੇ ਹੀ ਹੋ, ਭਾਵੇਂ ਆਪਾਂ ਆਪਦੇ ਰੋਮਾਂਸ ਨੂੰ ਲੁਕਾਉਣੇ ਆ, ਕਦੇ ਯਾਰਾਂ ਦੋਸਤਾਂ 'ਚ ਪ੍ਰਗਟ ਵੀ ਕਰਨਾ ਪੈਂਦਾ। ਹਾਂਜੀ,
ਮੁਸਾਫਰ।
ਹਾਂਜੀ, ਮੁਸਾਫਰ ਜੀ ਦਾ ਸ਼ੇਰ ਹੈ ਕਿ ਧੌਲੇ ਨੀ ਚਿੰਨ੍ਹ ਬੁਢਾਪੇ ਦਾ, ਇਹ ਨਾ ਸਮਝੋ ਧੌਲੇ ਆ ਕੇ ਬੁੱਢੇ ਹੋ ਗਏ। ਧੌਲੇ ਨੀ ਚਿੰਨ੍ਹ ਬੁਢਾਪੇ ਦਾ, ਇਹਦਾ ਦਿਲ ਦੇ ਨਾਲ ਤਅੱਲੁਕ ਹੈ। ਧੌਲੇ ਨੀ ਚਿੰਨ੍ਹ ਬੁਢਾਪੇ ਦਾ, ਇਹਦਾ ਦਿਲ ਦੇ ਨਾਲ ਤਅੱਲੁਕ ਹੈ। ਇਸ ਉਮਰੇ ਭਜਨ ਵੀ ਹੋ ਸਕਦਾ ਤੇ ਇਸ਼ਕ ਵੀ ਕੀਤਾ ਜਾ ਸਕਦਾ। ਫਿਰ ਸੁਣੋ, ਧੌਲੇ ਨੀ ਚਿੰਨ੍ਹ ਬੁਢਾਪੇ ਦਾ, ਇਹਦਾ ਦਿਲ ਦੇ ਨਾਲ ਤਅੱਲੁਕ ਹੈ। ਇਸ ਉਮਰੇ ਭਜਨ ਵੀ ਹੋ ਸਕਦਾ ਤੇ ਇਸ਼ਕ ਵੀ ਕੀਤਾ ਜਾ ਸਕਦਾ। ਜੇ ਕੋਈ ਬੁੱਢਾ ਆਦਮੀ ਇਸ਼ਕ ਕਰੇ, ਇਹ ਨਾ ਆਖਿਓ ਵੀ ਇਹ ਠਰਕੀ ਹੋ ਗਿਆ। ਮੁਸਾਫਰ ਜੀ ਨੇ ਆਗਿਆ ਦੇ ਦਿੱਤੀ ਹੈ ਤੇ ਕੋਈ ਦਿਲ 'ਚ ਨਾ ਰੱਖ ਲਏ ਭਰਾਵੋ। ਸੋ ਦੋਸਤੋ, ਹਾਸੇ ਦੀਆਂ ਗੱਲਾਂ, ਬੜੀ ਖੁਸ਼ੀ ਹੁੰਦੀ ਹੈ। ਤੇ ਮੈਨੂੰ ਵੇਖੋ, ਮੈਂ ਤੁਹਾਨੂੰ ਦੱਸਿਆ ਮੇਰੀ ਉਮਰ 88 ਹੋ ਗਈ ਹੈ। ਤੇ ਇੱਕ ਉਸਾਰੂ ਰੁਝੇਵਾਂ ਹੋਣ ਕਰਕੇ, ਤੁਹਾਡਾ ਪਿਆਰ ਮਿਲਣ ਕਰਕੇ ਮੈਂ ਤੁਰਿਆ ਫਿਰਦਾ ਤੇ ਅਜੇ ਮੇਰਾ ਇਰਾਦਾ ਜਾਣ ਦਾ ਨਹੀਂ ਹੈ, ਕਿਉਂਕਿ ਤੁਸੀਂ ਮੈਨੂੰ ਜਾਣ ਨਹੀਂ ਦਿੰਦੇ। ਸੋ ਸਾਹਿਤ ਸਭਾ ਫ਼ਰੀਦਕੋਟ ਤੁਹਾਡੀ ਆਪਣੀ ਸਭਾ ਹੈ, ਸਾਰੇ ਸਹਿਯੋਗ ਦਿੰਦੇ ਹੈ। ਬੜੀਆਂ ਸਭਾਵਾਂ 'ਚ ਜਾਂਦੇ ਰਹੇ ਹਾਂ, ਹੁਣ ਵੀ ਜਾਂਦੇ ਹਾਂ। ਮੇਰੇ ਨਾਲ ਕਾਰੂ ਸਾਹਿਬ 40-45 ਸਾਲ ਤੋਂ ਕੋਈ ਪੰਜਾਬ ਦੀ ਸਭਾ ਨਹੀਂ ਛੱਡੀ, ਕੋਈ ਜਿੱਥੇ ਲੱਗਦੀ ਹੋਵੇ ਸੱਦਿਆ ਗਏ ਹਾਂ, ਬਿਨਾਂ ਸੱਦੇ ਵੀ ਗਏ ਹਾਂ। ਤੇ ਹੁਣ ਮੈਥੋਂ ਜਾਇਆ ਨਹੀਂ ਜਾਂਦਾ। ਕਾਰੂ ਸਾਹਿਬ ਅਜੇ ਵੀ ਨਹੀਂ ਹਟਦੇ। ਕਾਰੂ ਸਾਹਿਬ ਵੀ ਇਸ ਸਭਾ ਦੇ ਪੁਰਾਣੇ ਸੀ।
अभी तो मैं जवान हूँ।
ਹਾਂ, ਜਵਾਨ ਤਾਂ ਹੈ ਹੀ, ਦਿਲ ਤਾਂ ਜਵਾਨ ਹੈ ਨਾ, ਸਰੀਰ ਕੰਮ ਨਹੀਂ ਕਰਦਾ। ਸੋਟੀਆਂ ਦੋ ਦੋ ਰੱਖੀ ਦੀਆਂ ਲੋਕਾਂ ਕੋਲ। ਮੈਨੂੰ ਪੁੱਛਦੇ ਆ, ਅੰਕਲ ਜੀ ਇਹ ਕੀ? ਮੇਰੀ ਪ੍ਰਮੋਸ਼ਨ ਹੋ ਗਈ ਹੈ। ਲੋਕਾਂ ਦੇ ਕੋਲ ਇੱਕ ਸੋਟੀ, ਮੇਰੇ ਕੋਲ ਦੋ ਹੈ। ਹਾਂਜੀ, ਇਹ ਕੀ ਕਰੀਏ ਹੁਣ, ਮਜਬੂਰੀ ਹੈ। ਪਰ ਗੱਲ ਇਹ, ਦਿਲ ਵਾਕਈ ਜਵਾਨ ਹੈ, ਦਿਲ ਜਵਾਨ ਰੱਖੋ। ਬਹੁਤ ਖੁਸ਼ੀ ਹੋਈ। ਕਲਸੀ ਸਾਹਿਬ ਨੂੰ ਮੈਂ ਬਹੁਤ ਬਹੁਤ ਵਧਾਈ, ਮੇਰੇ ਛੋਟੇ ਭਾਈ ਹੈ। ਆ ਬਾਈ ਜੀ ਆਪਣੇ ਇੰਸਪੈਕਟਰ ਸਾਹਿਬ, ਇਹਨਾਂ ਨੇ ਕਮਾਲਾਂ ਹੀ ਕਰਤੀਆਂ। ਮੈਂ ਤਾਂ ਇਹਨਾਂ ਦਾ ਕੰਮ ਸੁਣ ਕੇ ਹੈਰਾਨ ਹਾਂ। ਮੈਂ ਨਮਸਕਾਰ ਕਰਦਾ ਸਾਰੇ ਦੋਸਤਾਂ ਦਾ ਹੀ, ਮੈਨੂੰ ਬਹੁਤ ਪਿਆਰ ਹੈ, ਬਹੁਤ ਖੁਸ਼ੀ ਹੈ ਤੇ ਤੁਸੀਂ ਮੈਨੂੰ ਇਹ ਮਾਣ ਬਖਸ਼ਿਆ, ਇਸ ਲਈ ਮੈਂ ਤੁਹਾਡਾ ਵੀ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਤਕਾਰ ਵੀਰੋ, ਤੁਸੀਂ ਹਾਜ਼ਰੀ ਭਰੀ, ਬਹੁਤ ਮਿਹਰਬਾਨੀ। ਛੋਟੇ ਜਿਹੇ ਸੱਦੇ ਤੇ ਕਿਸੇ ਨੇ ਅਖਬਾਰ ਨੂੰ ਪੜ੍ਹ ਕੇ ਬਚਨ ਦਿੱਤੇ ਹੈ। ਜਿੱਥੋਂ ਤੱਕ ਕਿਤਾਬ ਦਾ ਆਲੋਚਨਾ ਜਾਂ ਕਿਤਾਬ ਦੇ ਉੱਪਰ ਪੇਪਰ ਪੜ੍ਹਨਾ, ਇਹ ਸੌਖਾ ਕੰਮ ਨਹੀਂ ਹੈ। ਗੱਲ ਇੰਨੀ ਹੁੰਦੀ ਹੈ ਕਿ ਕੋਈ ਵੀ ਲੇਖਕ ਜਦ ਉਹ ਕੁਛ ਲਿਖਦਾ ਹੈ, ਉਹ ਕਿਸ ਵਿਧਾ 'ਚ ਬੈਠਾ ਹੈ, ਕਿਸ ਮਾਹੌਲ 'ਚ ਬੈਠਾ ਹੈ, ਕਿਸ ਸੋਚ 'ਚ ਬੈਠਾ ਹੈ, ਜਦੋਂ ਉਹ ਸ਼ਬਦਾਂ ਨੂੰ ਉਕਰਦਾ ਹੈ ਔਰ ਉਸ ਵਕਤ ਨੂੰ ਪਕੜਨਾ ਇੱਕ ਆਲੋਚਕ ਦਾ ਜਿਹੜਾ ਕੰਮ ਹੈ, ਉਹ ਹੋ ਜਾਂਦਾ ਹੈ।
ਔਰ ਮੈਂ ਬਹੁਤ ਹੀ ਅੰਤਰੀਮ ਮਨ ਦੇ ਨਾਲ ਪ੍ਰੋਫੈਸਰ ਕੌਸ਼ਿਕ ਜੀ ਨੂੰ ਤੇ ਪ੍ਰੋਫੈਸਰ ਦਲਬੀਰ ਸਿੰਘ ਜੀ ਨੂੰ ਸੁਣਿਆ ਹੈ। ਇੰਨੀ ਡੂੰਘਾਈ ਦੇ ਨਾਲ, ਇੰਨੀ ਵਿਧਾ ਦੇ ਨਾਲ ਹਰ ਇੱਕ ਸ਼ਬਦ ਨੂੰ ਛਾਣਬੀਣ ਕਰਨਾ, ਉਸਦੇ ਬੈਕਗਰਾਉਂਡ ਤੇ ਜਾਣਾ ਜਾਂ ਉਸ ਨੂੰ ਕਿਵੇਂ ਸੰਵੇਦਨ ਕੀਤਾ ਗਿਆ, ਕਿਸ ਤਰ੍ਹਾਂ ਲਿਖਿਆ ਗਿਆ ਹੈ, ਇਸ ਗੱਲ ਨੂੰ ਲੱਭਣਾ ਮੈਂ ਕਹਿੰਦਾ ਇੱਕ ਸੌਖਾ ਕੰਮ ਨਹੀਂ ਹੈ। ਲਿਖਣ ਵੇਲੇ ਤਾਂ ਲੇਖਕ ਇੱਕ ਬਹਾਅ 'ਚ ਹੁੰਦਾ ਹੈ, ਉਹ ਬਹਾਅ ਦੇ ਵਿੱਚ ਲਿਖ ਜਾਂਦਾ ਹੈ, ਚਾਹੇ ਉਹ ਕਵਿਤਾ ਹੈ, ਚਾਹੇ ਉਹ ਕਹਾਣੀ ਹੈ। ਕਹਾਣੀ ਦੇ ਵਿੱਚ ਲਿਖਣ ਵੇਲੇ ਉਹਦੇ ਸਾਹਮਣੇ ਪਾਤਰ ਹੁੰਦੇ ਆ ਤੇ ਵਿਸ਼ਾ ਹੁੰਦਾ ਹੈ। ਤੇ ਜਿਹੜਾ ਕਵਿਤਾ ਦਾ ਰੰਗ ਹੈ, ਕਵਿਤਾ ਦੇ ਵਿੱਚ ਤਾਂ ਬੜਾ ਕੁਝ ਇਕੱਠਾ ਕਰਨਾ ਪੈਂਦਾ ਹੈ। ਸੋ ਮੈਂ ਹਾਰਦਿਕ ਦਿਲੋਂ ਧੰਨਵਾਦੀ ਹਾਂ ਕੌਸ਼ਿਕ ਸਾਹਿਬ ਜੀ ਦਾ ਤੇ ਪ੍ਰੋਫੈਸਰ ਦਲਬੀਰ ਸਿੰਘ ਜੀ ਦਾ, ਕਿਉਂਕਿ ਦੋਨੇ ਅਸੀਂ ਕਾਲਜਾਂ ਵਿੱਚ ਸੀ, ਇਹਨਾਂ ਕੋਲ ਵੀ ਸੀਗਾ। ਜਦੋਂ ਵੀ ਕਿਤੇ ਸੱਭਿਆਚਾਰਕ ਕੋਈ ਪ੍ਰੋਗਰਾਮ ਹੋਣਾ ਹੈ, ਸਾਲਾਨਾ ਹੋਣਾ ਹੈ, ਸਟੇਜ ਇਹਨਾਂ ਕੋਲ ਹੁੰਦੀ ਸੀ ਤੇ ਮਾਲਵਾ ਦੇ ਵਿੱਚ ਮੇਰੇ ਕੋਲ ਹੁੰਦੀ ਸੀ। ਤੇ ਅਸੀਂ ਇੱਕ ਦੂਜੇ ਦੇ ਕਈ ਵਾਰੀ ਕਰਦੇ ਸੀ, ਸ਼ੇਅਰ ਵੀ ਕਰਦੇ ਸੀ ਇੱਕ ਦੂਜੇ ਦਾ ਵਿਸ਼ਾ, ਤੇ ਇੱਕ ਦੂਜੇ ਨਾਲ ਮੇਲ ਗਿਲ ਵੀ ਰਹਿੰਦਾ ਸੀਗਾ। ਸੋ ਉਹਨਾਂ ਨੇ ਵੀ ਮਨ ਨੂੰ ਟੋਹਿਆ, ਕਿਤਾਬ ਦੇ ਵਿੱਚੋਂ ਰੰਗਤ ਪੜ੍ਹੀ ਤੇ ਖੈਰ ਨਿੱਜੀ ਤੌਰ ਤੇ ਵੀ ਸਾਡੇ ਸੰਪਰਕ ਰਹੇ ਹੈ, ਜਿਵੇਂ ਕੌਸ਼ਿਕ ਸਾਹਿਬ ਜੀ ਨਾਲ ਹੈ। ਤੇ ਬਾਕੀ ਮੈਂ ਬਹੁਤ ਧੰਨਵਾਦੀ ਹਾਂ ਈਸ਼ਰ ਸਿੰਘ ਜੀ ਲਾਂਭਾਵਾਲੀ, ਇਹਨਾਂ ਨੇ ਮੇਰਾ 20 ਤਰੀਕ ਵਾਲਾ ਸ਼ਾਇਦ ਪੜ੍ਹਿਆ ਸੀਗਾ ਆਰਟੀਕਲ ਅਖਬਾਰ ਦੇ ਵਿੱਚੋਂ, ਤੇ ਪੜ੍ਹ ਕੇ ਮੈਨੂੰ ਵਧਾਈ ਦਿੱਤੀ ਤੇ ਮੈਂ ਇਹਨਾਂ ਨੂੰ ਬੇਨਤੀ ਕੀਤੀ, ਮੈਂ ਕਿਹਾ ਅਗਲੇ ਐਤਵਾਰ ਆਪਣਾ ਕਿਤਾਬ ਰਿਲੀਜ਼ ਸਮਾਗਮ ਹੈ, ਤੁਸੀਂ ਜ਼ਰੂਰ ਆਇਓ। ਔਰ ਮੇਰੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਸਾਰੇ ਹੀ ਜਿੰਨੇ ਵੀ ਇੱਥੇ ਪਹੁੰਚੇ ਹੋ, ਮੈਂ ਬਹੁਤ ਧੰਨਵਾਦੀ ਹਾਂ, ਖਾਸ ਕਰ ਗਰੋਵਰ ਜੀ ਦਾ ਫਿਰੋਜ਼ਪੁਰ ਤੋਂ ਚੱਲ ਕੇ ਆਉਣਾ, ਔਰ ਇਹਨਾਂ ਦਾ ਪ੍ਰੋਗਰਾਮ ਬੜਾ ਲੰਬਾ ਚੱਲ ਰਿਹਾ ਸੀ, ਮੈਨੂੰ ਕਹਿੰਦੇ ਮੈਂ ਦੇਖਦਾ ਕਿਸ ਤਰ੍ਹਾਂ ਐਡਜਸਟ ਹੁੰਦਾ ਹੈ। ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਕਿ ਅਨੁਮਾਨ ਦਿੱਤਾ ਹੈ ਤੇ ਆਪਣੇ ਜੋ ਉਹ ਕਾਰਜ ਸ਼ੁਰੂ ਕੀਤਾ ਹੈ, ਤੇ ਸਾਡਾ ਫਰਜ਼ ਬਣਦਾ ਸਾਰਿਆਂ ਦਾ ਹੀ ਅਸੀਂ ਰਲ ਕੇ ਇਹਨਾਂ ਦੇ ਨਾਲ ਸਹਿਯੋਗ ਦਈਏ। ਤੇ ਹੋਰ ਬਹੁਤ ਹੀ ਧੰਨਵਾਦ। ਪੁਸਤਕਾਂ ਪ੍ਰਕਾਸ਼ਿਤ ਹੋਣਗੀਆਂ ਤਾਂ ਉਸ ਤੋਂ ਬਾਅਦ ਆਪਾਂ ਚਾਹ ਦਾ ਕੱਪ ਲਵਾਂਗੇ। ਤੇ ਬਹੁਤ ਧੰਨਵਾਦ, thank you.